ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਤੁਹਾਡੇ ਘਰ ਦੇ ਵਿੱਚ ਭਾਵੇਂ ਜਿੰਨੇ ਵੀ ਦੁੱਖ ਤਕਲੀਫ ਹੋਣ, ਭਾਵੇਂ ਜਿੰਨਾ ਮਰਜ਼ੀ ਲੜਾਈ ਕਲੇਸ਼ ਹੋਵੇ, ਕੁਛ ਵੀ ਹੋਵੇ, ਸਾਧ ਸੰਗਤ ਜੀ ਤੁਸੀਂ ਕਦੇ ਵੀ ਗੁਰਬਾਣੀ ਦਾ ਜਾਪ ਨਹੀਂ ਛੱਡਣਾ। ਪਾਠ ਕਰਦੇ ਰਿਹਾ ਕਰੋ, ਗੁਰਦੁਆਰਾ ਸਾਹਿਬ ਜਾਇਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਜੇਕਰ ਤੁਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਨਹੀਂ ਕਰੋਗੇ, ਤਾਂ ਕਦੇ ਵੀ ਸਾਧ ਸੰਗਤ ਜੀ ਤੁਹਾਡਾ ਮਾੜਾ ਨਹੀਂ ਹੁੰਦਾ। ਇਸ ਗੱਲ ਦੀ ਇੱਕ ਸੌ ਇੱਕ ਪਰਸੈਂਟ ਗਰੰਟੀ ਹੁੰਦੀ ਹੈ। ਜੇਕਰ ਆਪਣਾ ਕੋਈ ਮਾੜਾ ਕਰ ਵੀ ਰਿਹਾ, ਪਰ ਆਪਾਂ ਨੂੰ ਪਤਾ ਵੀ ਹੈ ਆਪਾਂ ਕੁਝ ਕਰ ਨਹੀਂ ਰਹੇ, ਤਾਂ ਇੱਕ ਨਾ ਇੱਕ ਦਿਨ ਪਰਮਾਤਮਾ ਉਹਨਾਂ ਨੂੰ ਆਪਣੇ ਆਪ ਆਪਣੇ ਪੱਖ ਦਾ ਜਵਾਬ ਜ਼ਰੂਰ ਦੇ ਦੇਣਗੇ। ਇਸ ਕਰਕੇ ਤੁਹਾਨੂੰ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਕਿਰਤ ਕਰਿਆ ਕਰੋ, ਚੰਗੇ ਕਰਮ ਕਰਿਆ ਕਰੋ, ਪਾਠ ਕਰਿਆ ਕਰੋ, ਸੇਵਾ ਸਿਮਰਨ, ਗੁਰਦੁਆਰਾ ਸਾਹਿਬ ਜਾਇਆ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਨਗੇ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਸਟੋਰੀ ਸਾਂਝੀ ਕਰਨ ਲੱਗੇ ਹਾਂ। ਇਹ ਸਟੋਰੀ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗੀ। ਇਸ ਨੂੰ ਤੁਸੀਂ ਪੂਰੇ ਧਿਆਨ ਦੇ ਨਾਲ ਤੇ ਅੰਤ ਦੇ ਤੱਕ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਹੈ, ਜੇਕਰ ਤੁਸੀਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਅੰਤ ਦੇ ਤੱਕ ਦੇਖੋਗੇ ਤਾਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਸਮਾਂ ਭਾਵੇਂ ਤੁਹਾਡੇ ਤੇ ਕਿੰਨਾ ਵੀ ਮਾੜਾ ਕਿਉਂ ਨਾ ਹੋਵੇ, ਕਿੰਨਾ ਵੀ ਬੁਰਾ ਕਿਉਂ ਨਾ ਹੋਵੇ, ਪਰ ਇਹ ਦੋ ਗੱਲਾਂ ਨੂੰ ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਯਾਦ ਰੱਖਣਾ ਹੈ। ਜੇਕਰ ਤੁਸੀਂ ਇਹਨਾਂ ਦੋ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਯਾਦ ਰੱਖ ਲਿਆ ਤਾਂ ਸਾਧ ਸੰਗਤ ਜੀ, ਇਹ ਜਿਹੜੀਆਂ ਦੋ ਗੱਲਾਂ ਨੇ ਇਹ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੀਆਂ। ਕੁਝ ਚੀਜ਼ਾਂ ਹੁੰਦੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਜੇਕਰ ਅਸੀਂ ਉਹਨਾਂ ਦੇ ਤੌਰ ਤਰੀਕੇ ਤੇ ਚੱਲੀਏ ਤਾਂ ਉਹ ਸਾਡੀ ਜ਼ਿੰਦਗੀ ਨੂੰ ਸਵਰਗ ਵੀ ਬਣਾ ਦਿੰਦੀਆਂ ਨੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ, ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ।
ਇੱਕ ਵਾਰ ਸਾਧ ਸੰਗਤ ਜੀ, ਇੱਕ ਬਹੁਤ ਹੀ ਦੁਖੀ ਵਿਅਕਤੀ ਹੁੰਦਾ ਏ ਤੇ ਉਹ ਆਪਣੇ ਮਹਾਤਮਾ ਦੇ ਕੋਲ ਜਾ ਕੇ ਕਹਿਣ ਲੱਗਦਾ ਏ ਕਿ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਹੀ ਜ਼ਿਆਦਾ ਦੁਖੀ ਹਾਂ, ਕਿਉਂਕਿ ਮੈਂ ਆਪਣੇ ਬੱਚਿਆਂ, ਪਤਨੀ ਤੇ ਆਪਣੇ ਪਰਿਵਾਰ ਨੂੰ ਖੁਸ਼ ਨਹੀਂ ਰੱਖ ਰਿਹਾ ਤੇ ਆਪਣੇ ਆਪ ਦੇ ਲਈ ਵੀ ਮੈਂ ਕੁਝ ਨਹੀਂ ਕਰ ਰਿਹਾ, ਤੇ ਕਈ ਵਾਰ ਤਾਂ ਮੈਨੂੰ ਆਪਣੀ ਜ਼ਿੰਦਗੀ ਨੂੰ ਖਤਮ ਕਰ ਲੈਣ ਦੇ ਵੀ ਖਿਆਲ ਆਉਂਦੇ ਨੇ। ਤੇ ਤੁਸੀਂ ਇੰਨੀ ਸਾਧਨਾ ਕਰਦੇ ਹੋ, ਇੰਨੀ ਤਪੱਸਿਆ ਕਰਦੇ ਹੋ, ਕਿ ਤੁਸੀਂ ਮੈਨੂੰ ਕੋਈ ਇਸ ਤਰ੍ਹਾਂ ਦਾ ਰਸਤਾ ਦੱਸ ਸਕਦੇ ਹੋ ਕਿ ਜਿਸ ਦੇ ਨਾਲ ਮੈਂ ਆਪਣੇ ਇਸ ਮਾੜੇ ਸਮੇਂ ਦੇ ਵਿੱਚੋਂ ਬਾਹਰ ਆ ਸਕਾਂ, ਕਿਉਂਕਿ ਮੇਰਾ ਬਹੁਤ ਹੀ ਜ਼ਿਆਦਾ ਮਾੜਾ ਸਮਾਂ ਚੱਲ ਰਿਹਾ ਹੈ। ਦੋ ਟਾਈਮ ਦੀ ਰੋਟੀ ਦਾ ਹੀਲਾ ਵਸੀਲਾ ਕਰਨਾ ਵੀ ਮੇਰੇ ਲਈ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ। ਹੁਣ ਤੁਸੀਂ ਹੀ ਮੈਨੂੰ ਦੱਸੋ ਕਿ ਐਵੇਂ ਦੇ ਟਾਈਮ ਦੇ ਵਿੱਚ ਮੈਂ ਆਪਣੇ ਪਰਿਵਾਰ ਨੂੰ ਕਿਸ ਤਰੀਕੇ ਦੇ ਨਾਲ ਖੁਸ਼ ਰੱਖਾਂ ਤੇ ਜੇਕਰ ਮੈਂ ਜਿਉਂਦਾ ਰਹਾਂ ਤਾਂ ਕਿਸ ਤਰੀਕੇ ਦੇ ਨਾਲ ਰਹਾਂ, ਤੇ ਇਸ ਦੇ ਨਾਲ ਨਾਲ ਮੈਨੂੰ ਕੋਈ ਤੁਸੀਂ ਸਧਾਰਨ ਜਿਹਾ ਤਰੀਕਾ ਦੱਸੋ ਕਿ ਜਿਸ ਦੇ ਨਾਲ ਮੈਂ ਖੁਸ਼ ਰਹਿ ਸਕਾਂ ਤੇ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਾਂ, ਕਿਉਂਕਿ ਮੈਂ ਬਹੁਤਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹਾਂ। ਇਹ ਸੁਣ ਕੇ ਸਾਧ ਸੰਗਤ ਜੀ, ਮਹਾਤਮਾ ਨੇ ਮੁਸਕਰਾ ਕੇ ਕਿਹਾ ਕਿ ਕੀ ਤੂੰ ਇੱਕ ਕੰਮ ਕਰ ਸਕਦਾ ਏ? ਇਹ ਸੁਣ ਕੇ ਉਸਨੇ ਸਾਹਮਣੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਉਹ ਇੱਕ ਉੱਚੀ ਪਹਾੜੀ ਏ ਤੇ ਉਸ ਉੱਚੀ ਪਹਾੜੀ ਤੇ ਇੱਕ ਮੰਦਰ ਏ ਤੇ ਉੱਥੇ ਹਜ਼ਾਰਾਂ ਹੀ ਕੀੜੀਆਂ ਰਹਿੰਦੀਆਂ ਨੇ। ਇਹ ਸੁਣ ਕੇ ਤੈਨੂੰ ਬਹੁਤ ਹੀ ਅਜੀਬ ਲੱਗਦਾ ਹੋਣਾ ਹੈ, ਪਰ ਜਿਹੜੀਆਂ ਕੀੜੀਆਂ ਨੇ ਉਹ ਉਸ ਮੰਦਰ ਦੀ ਜ਼ਮੀਨ ਨੂੰ ਬਿਲਕੁਲ ਖਰਾਬ ਕਰ ਦਿੰਦੀਆਂ ਨੇ ਤੇ ਕੀੜੀਆਂ ਉਸ ਜ਼ਮੀਨ ਦੀ ਉਪਜਾਊ ਮਿੱਟੀ ਨੂੰ ਖਤਮ ਕਰ ਦਿੰਦੀਆਂ ਨੇ, ਜਿਸ ਕਰਕੇ ਉੱਥੇ ਕੋਈ ਵੀ ਦਰਖਤ ਨਹੀਂ ਹੁੰਦਾ, ਕੋਈ ਵੀ ਉੱਥੇ ਫਸਲ ਨਹੀਂ ਹੁੰਦੀ, ਕੁਝ ਨਹੀਂ ਹੁੰਦਾ। ਤੂੰ ਮੇਰਾ ਇੱਕ ਇਹ ਕੰਮ ਕਰ ਦੇ ਤੇ ਮੈਂ ਫਿਰ ਤੈਨੂੰ ਤੇਰੇ ਸਵਾਲਾਂ ਦੇ ਜਵਾਬ ਦੇਵਾਂਗਾ। ਇਸ ਤਰ੍ਹਾਂ ਸਾਧ ਸੰਗਤ ਜੀ, ਉਸ ਮਹਾਤਮਾ ਨੇ ਉਸ ਮਨੁੱਖ ਨੂੰ ਕਿਹਾ ਕਿ ਤੂੰ ਸੱਤ ਦਿਨ ਲਗਾਤਾਰ ਉਸ ਪਹਾੜੀ ਤੇ ਜਾ ਤੇ ਜੋ ਉੱਥੇ ਕੀੜੀਆਂ ਰਹਿੰਦੀਆਂ ਨੇ ਉਹਨਾਂ ਕੀੜੀਆਂ ਦੇ ਘਰ ਨੂੰ ਤੂੰ ਤਹਿਸ ਨਹਿਸ ਕਰ ਦੇ, ਉਹਨਾਂ ਦਾ ਘਰ ਬਿਲਕੁਲ ਹੀ ਤੂੰ ਤੋੜ ਦੇ। ਇਸ ਤੋਂ ਇਲਾਵਾ ਜਦੋਂ ਵੀ ਮੰਦਰ ਦੇ ਕੋਲ ਤੈਨੂੰ ਕੋਈ ਵੀ ਕੀੜੀਆਂ ਦਾ ਘਰ ਨਜ਼ਰ ਆਵੇ ਤਾਂ ਉਸ ਨੂੰ ਤੂੰ ਉਸੇ ਵੇਲੇ ਹੀ ਤੋੜ ਦਿਆ ਕਰ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਤੂੰ ਇਹ ਕੀੜੀਆਂ ਦੇ ਘਰ ਨੂੰ ਤੋੜੇਂਗਾ ਤੇ ਉਸ ਸਮੇਂ ਇੱਕ ਵੀ ਕੀੜੀ ਏ ਜੋ ਮਰਨੀ ਨਹੀਂ ਚਾਹੀਦੀ। ਇਹ ਗੱਲ ਸੁਣ ਕੇ ਸਾਧ ਸੰਗਤ ਜੀ, ਉਹ ਮਨੁੱਖ ਸੀ ਜਿਹੜਾ ਉੱਥੋਂ ਚਲਾ ਜਾਂਦਾ ਹੈ। ਪਰ ਇਹ ਸਭ ਉਹਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸ ਦੇ ਮਨ ਵਿੱਚ ਇਹ ਖਿਆਲ ਚੱਲ ਰਿਹਾ ਸੀ ਕਿ ਮਹਾਤਮਾ ਇੰਜ ਮੇਰੇ ਤੋਂ ਕਿਉਂ ਕਰਵਾ ਰਹੇ ਨੇ, ਇਹ ਤਾਂ ਨਿਆਂ ਏ, ਉਹ ਕੀੜੀਆਂ ਦਾ ਘਰ ਮੇਰੇ ਤੋਂ ਕਿਉਂ ਤੁੜਵਾ ਰਹੇ ਨੇ ਤੇ ਮੇਰੇ ਕੋਲੋਂ ਵੀ ਉਹਨਾਂ ਕੀੜੀਆਂ ਨੂੰ ਨੁਕਸਾਨ ਪਹੁੰਚਾ ਰਹੇ ਨੇ। ਆਖਿਰ ਆਖਿਰ ਇਹੋ ਜਿਹਾ ਕਿਹੜਾ ਮਹਾਤਮਾ ਹੈ ਜੋ ਇਸ ਤਰ੍ਹਾਂ ਦਾ ਕੰਮ ਕਰੇਗਾ?
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਮਨੁੱਖ ਦੂਸਰੇ ਦਿਨ ਉਸ ਪਹਾੜੀ ਤੇ ਪਹੁੰਚ ਜਾਂਦਾ ਹੈ ਤੇ ਉਹ ਜਾ ਕੇ ਦੇਖਦਾ ਹੈ ਕਿ ਸਾਰੀਆਂ ਕੀੜੀਆਂ ਨੇ ਜਿਹੜੀਆਂ ਉਹ ਆਪਣਾ ਭੋਜਨ ਨੂੰ ਜੋੜ ਰਹੀਆਂ ਨੇ ਤੇ ਇੱਕ ਕਤਾਰ ਦੇ ਵਿੱਚ ਹੀ ਚੱਲ ਰਹੀਆਂ ਨੇ। ਇਹ ਜੋ ਕੀੜੀਆਂ ਸਨ, ਇਹ ਅਨਾਜ ਦੇ ਛੋਟੇ-ਛੋਟੇ ਦਾਣਿਆਂ ਨੂੰ ਚੁਗ ਕੇ ਇਕੱਠਿਆਂ ਕਰਕੇ ਆਪਣੇ ਘਰ ਦੇ ਵਿੱਚ ਰੱਖ ਰਹੀਆਂ ਸਨ। ਪਹਿਲਾਂ ਤਾਂ ਇਹ ਸਭ ਦੇਖ ਕੇ ਸਾਧ ਸੰਗਤ ਜੀ, ਉਹ ਵਿਅਕਤੀ ਸੀ ਜਿਹੜਾ ਉਸ ਦਾ ਦਿਲ ਕਮਜ਼ੋਰ ਪੈ ਗਿਆ। ਉਹ ਇਹ ਸੋਚਣ ਲੱਗਾ ਕਿ ਇਹ ਇੰਨੀ ਮਿਹਨਤ ਦੇ ਕਰਕੇ, ਛੋਟੇ-ਛੋਟੇ ਜੀਅ ਨੇ ਇੰਨੀ ਮਿਹਨਤ ਕਰਕੇ ਆਪਣਾ ਜਿਹੜਾ ਘਰ ਏ ਇਹ ਭਰ ਰਹੀਆਂ ਨੇ, ਬਣਾ ਰਹੀਆਂ ਨੇ। ਜੇਕਰ ਮੈਂ ਇੰਨੇ ਆਸਾਨ ਤਰੀਕੇ ਦੇ ਨਾਲ ਇਹਨਾਂ ਦਾ ਘਰ ਤੋੜ ਦੇਵਾਂਗਾ ਤਾਂ ਇਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਵੇਗਾ। ਪਰ ਉਸ ਨੇ ਮਹਾਤਮਾ ਦੀ ਗੱਲ ਨੂੰ ਯਾਦ ਕਰਦੇ ਹੋਏ ਕੀੜੀਆਂ ਦਾ ਘਰ ਏ ਜਿਹੜਾ ਤੋੜਨਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਉਸ ਮਨੁੱਖ ਨੇ ਸਾਧ ਸੰਗਤ ਜੀ ਕੀੜੀਆਂ ਦਾ ਘਰ ਏ ਜਿਹੜਾ ਤੋੜਨਾ ਸ਼ੁਰੂ ਕੀਤਾ ਤਾਂ ਕੀੜੀਆਂ ਦੇ ਵਿੱਚ ਹਾਹਾਕਾਰ ਮਚ ਗਈ। ਜਿਵੇਂ ਹੀ ਉਹ ਇੱਕ ਕਤਾਰ ਦੇ ਵਿੱਚ ਚੱਲ ਰਹੀਆਂ ਸਨ, ਹੁਣ ਉਹ ਸਾਰੀਆਂ ਆਪਣੇ ਰਸਤੇ ਤੋਂ ਇੱਧਰ-ਉੱਧਰ ਬਿਖਰ ਗਈਆਂ ਤੇ ਆਪਣੀ ਜਾਨ ਨੂੰ ਬਚਾਉਣ ਦੇ ਲਈ ਇੱਧਰ-ਉੱਧਰ ਭੱਜ ਰਹੀਆਂ ਸਨ। ਥੋੜ੍ਹੀ ਹੀ ਦੇਰ ਲੱਗਦੀ ਏ ਸਾਧ ਸੰਗਤ ਜੀ ਤੇ ਕੀੜੀਆਂ ਦਾ ਜਿਹੜਾ ਘਰ ਏ ਉਹ ਟੁੱਟ ਜਾਂਦਾ ਏ, ਪਰ ਕੀੜੀਆਂ ਡਰਦੀਆਂ ਹੋਈਆਂ ਲੁਕਣ ਦੇ ਲਈ ਇੱਧਰ-ਉੱਧਰ ਭੱਜ ਰਹੀਆਂ ਸਨ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਉਹ ਮਨੁੱਖ ਆਪਣੇ ਦੁਖੀ ਮਨ ਦੇ ਨਾਲ ਆਪਣੇ ਘਰ ਵਾਪਸ ਆ ਜਾਂਦਾ ਹੈ ਤੇ ਉਸ ਦਾ ਮਨ ਅੰਦਰੇ ਅੰਦਰ ਬਹੁਤ ਹੀ ਜ਼ਿਆਦਾ ਦੁਖੀ ਹੁੰਦਾ ਹੈ। ਉਹ ਬਹੁਤ ਪਛਤਾਵੇ ਦੇ ਵਿੱਚ ਸੀ ਤੇ ਇਸ ਤਰ੍ਹਾਂ ਸਾਧ ਸੰਗਤ ਜੀ, ਰਾਤ ਦੇ ਸਮੇਂ ਉਸ ਮਨੁੱਖ ਨੇ ਆਪਣੇ ਬਿਸਤਰ ਤੇ ਪਏ ਪਏ ਨੇ ਸੋਚਿਆ ਕਿ ਹੁਣ ਤਾਂ ਉੱਥੇ ਜਾਣ ਦਾ ਕੁਝ ਫਾਇਦਾ ਹੀ ਨਹੀਂ, ਕਿਉਂਕਿ ਮਹਾਤਮਾ ਨੇ ਤਾਂ ਮੈਨੂੰ ਕੀੜੀਆਂ ਦਾ ਘਰ ਤਹਿਸ ਨਹਿਸ ਕਰਨ ਦੇ ਲਈ ਕਿਹਾ ਸੀ, ਉਹ ਤਾਂ ਮੈਂ ਕਰ ਆਇਆ ਤੇ ਹੁਣ ਉੱਥੇ ਜਾਣ ਦਾ ਤਾਂ ਮੇਰਾ ਕੋਈ ਮਕਸਦ ਹੀ ਨਹੀਂ। ਇਹ ਸਭ ਸੋਚਣ ਤੋਂ ਬਾਅਦ ਦੇ ਵਿੱਚ ਵੀ ਅਗਲੇ ਦਿਨ ਫਿਰ ਸਾਧ ਸੰਗਤ ਜੀ, ਉਹ ਮਨੁੱਖ ਉੱਥੇ ਜਾਣ ਦੇ ਬਾਰੇ ਸੋਚਣ ਲੱਗਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਉਹ ਮਨੁੱਖ ਫਿਰ ਤੋਂ ਦੂਸਰੇ ਦਿਨ ਪਹਾੜੀ ਤੇ ਜਾਂਦਾ ਹੈ ਤੇ ਉਹ ਜਾ ਕੇ ਜਦੋਂ ਦੇਖਦਾ ਹੈਰਾਨ ਰਹਿ ਜਾਂਦਾ ਹੈ। ਜਿਹੜਾ ਘਰ ਉਸਨੇ ਇੱਕ ਦਿਨ ਪਹਿਲਾਂ ਕੀੜੀਆਂ ਦਾ ਤੋੜ ਕੇ ਤਹਿਸ ਨਹਿਸ ਕੀਤਾ ਸੀ, ਉਸੇ ਹੀ ਜਗ੍ਹਾ ਤੇ ਉਹ ਕੀੜੀਆਂ ਨੇ ਦੁਬਾਰਾ ਤੋਂ ਫਿਰ ਘਰ ਬਣਾ ਲਿਆ ਤੇ ਸੇਮ ਕਤਾਰ ਦੇ ਵਿੱਚ ਉਹ ਆਪਣੇ ਘਰ ਨੂੰ ਛੋਟਾ-ਛੋਟਾ ਅਨਾਜ ਲੈ ਕੇ ਜਾ ਰਹੀਆਂ ਸਨ। ਇਹ ਦੇਖ ਕੇ ਉਹ ਵਿਅਕਤੀ ਸੋਚਣ ਲੱਗਾ ਕਿ ਇਹ ਕੀੜੀਆਂ ਕਿੰਨੀਆਂ ਮੂਰਖ ਨੇ, ਇਹਨਾਂ ਨੂੰ ਪਤਾ ਵੀ ਏ ਕਿ ਇਸ ਜਗ੍ਹਾ ਤੇ ਕੱਲ੍ਹ ਹੀ ਇਹਨਾਂ ਦਾ ਘਰ ਏ ਜਿਹੜਾ ਤਬਾਹ ਕੀਤਾ ਗਿਆ ਤੇ ਇਹਨਾਂ ਨੇ ਅੱਜ ਫਿਰ ਉਸੇ ਹੀ ਜਗ੍ਹਾ ਤੇ ਆਪਣਾ ਘਰ ਫਿਰ ਬਣਾ ਲਿਆ। ਇਸ ਤਰ੍ਹਾਂ ਸੋਚ ਕੇ ਉਹ ਵਿਅਕਤੀ ਹੱਸਣ ਲੱਗਾ ਤੇ ਉਹਨਾਂ ਕੀੜੀਆਂ ਦਾ ਘਰ ਉਸ ਵਿਅਕਤੀ ਨੇ ਫਿਰ ਤੋਂ ਤਬਾਹ ਕਰ ਦਿੱਤਾ।
ਦੂਸਰੇ ਦਿਨ ਦੀ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਕੀੜੀਆਂ ਦੇ ਵਿੱਚ ਫਿਰ ਹਲਚਲ ਮਚ ਜਾਂਦੀ ਹੈ ਤੇ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭਟਕਣਾ ਸ਼ੁਰੂ ਕਰ ਦਿੰਦੀਆਂ ਨੇ। ਕੀੜੀਆਂ ਦਾ ਘਰ ਤਹਿਸ ਨਹਿਸ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਉਹ ਮਨੁੱਖ ਆਪਣੇ ਮਨ ਦੀ ਸੰਤੁਸ਼ਟੀ ਦੇ ਨਾਲ ਕਹਿਣ ਲੱਗਿਆ ਕਿ ਅੱਜ ਤਾਂ ਮੈਂ ਕੀੜੀਆਂ ਦਾ ਘਰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ, ਹੁਣ ਨਹੀਂ ਇਹ ਦੁਬਾਰਾ ਤੋਂ ਇੱਥੇ ਘਰ ਬਣਾਉਣਗੀਆਂ। ਤੇ ਹੋਰ ਤਾਂ ਉਸਨੇ ਉਸ ਜਗ੍ਹਾ ਦੇ ਉੱਪਰ ਉਹ ਥੋੜ੍ਹਾ ਜਿਹਾ ਠੰਡਾ ਪਾਣੀ ਵੀ ਪਾ ਦਿੱਤਾ ਕਿ ਇਸ ਦੇ ਉੱਪਰ ਕੀੜੀਆਂ ਘਰ ਬਣਾ ਨਾ ਸਕਣ। ਤੇ ਜਿਵੇਂ ਹੀ ਉਹ ਦੂਸਰੇ ਦਿਨ ਇਹ ਕੰਮ ਕਰਕੇ ਘਰ ਆ ਜਾਂਦਾ ਹੈ ਤੇ ਰਾਤ ਦੇ ਸਮੇਂ ਸੌਣ ਵੇਲੇ ਉਹਦੇ ਮਨ 'ਚ ਫਿਰ ਇਹ ਖਿਆਲ ਆਉਂਦਾ ਹੈ ਕਿ ਮਹਾਤਮਾ ਮੇਰੇ ਤੋਂ ਇਹ ਕੰਮ ਸਹੀ ਕਰਾ ਰਹੇ ਨੇ, ਕਿ ਕਿਸੇ ਦਾ ਘਰ ਤਬਾਹ ਕਰਵਾਉਣਾ ਕਿਸੇ ਸਿੱਧ ਪੁਰਸ਼ ਨੂੰ ਸੋਭਾ ਦਿੰਦਾ ਹੈ। ਤੇ ਉਸ ਵਿਅਕਤੀ ਦੇ ਮਨ ਦੇ ਵਿੱਚ ਇਹ ਵੀ ਸਾਧ ਸੰਗਤ ਜੀ ਖਿਆਲ ਆਉਂਦਾ ਹੈ ਵੀ ਕੀ ਪਤਾ ਉਹ ਮਹਾਤਮਾ ਹੋਣ ਵੀ ਕਿ ਨਾ ਵੀ, ਪਰ ਮੈਨੂੰ ਜੋ ਉਹਨਾਂ ਨੇ ਕੰਮ ਕਿਹਾ ਮੈਂ ਇਹ ਕੰਮ ਪਹਿਲਾਂ ਪੂਰਾ ਕਰ ਲਵਾਂ, ਉਸ ਦੇ ਬਾਅਦ ਹੀ ਮੈਨੂੰ ਪਤਾ ਲੱਗੇਗਾ ਅਸਲ 'ਚ ਉਹ ਮਹਾਤਮਾ ਹੈਗੇ ਵੀ ਨੇ ਕਿ ਨਹੀਂ, ਤੇ ਮਹਾਤਮਾ ਮੇਰੇ ਤੋਂ ਅਜਿਹਾ ਕਿਉਂ ਕਰਵਾ ਰਹੇ ਨੇ। ਇਹੀ ਕੁਝ ਸੋਚਣ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਉਹ ਵਿਅਕਤੀ ਰਾਤ ਦੇ ਸਮੇਂ ਸੌ ਜਾਂਦਾ ਹੈ। ਜਦੋਂ ਦੂਸਰੀ ਸਵੇਰ ਸਾਧ ਸੰਗਤ ਜੀ ਮਨੁੱਖ ਪਹਾੜੀ ਤੇ ਜਾਂਦਾ ਹੈ ਤੇ ਜਾ ਕੇ ਦੇਖਦਾ ਹੈ ਤੇ ਬਹੁਤ ਖੁਸ਼ ਹੁੰਦਾ ਹੈ ਕਿ ਅੱਜ ਤਾਂ ਇੱਥੇ ਕੀੜੀਆਂ ਨੇ ਕੋਈ ਘਰ ਨਹੀਂ ਬਣਾਇਆ। ਤੇ ਉਹ ਸੋਚਣ ਲੱਗਦਾ ਹੈ ਕਿ ਹੁਣ ਮੇਰਾ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ। ਪਰ ਫਿਰ ਇਹ ਵੀ ਸੋਚਦਾ ਹੈ ਕਿ ਮਹਾਤਮਾ ਨੇ ਤਾਂ ਮੈਨੂੰ ਸੱਤ ਦਿਨ ਬਾਅਦ ਆਉਣ ਦੇ ਲਈ ਕਿਹਾ ਤੇ ਅੱਜ ਤਾਂ ਤੀਸਰਾ ਦਿਨ ਹੈ। ਤੇ ਉਹ ਸੋਚਣ ਲੱਗਦਾ ਏ ਕਿ ਅੱਜ ਮੈਂ ਇੱਥੋਂ ਸਿੱਧਾ ਮਹਾਤਮਾ ਦੇ ਕੋਲ ਹੀ ਜਾਵਾਂਗਾ ਤੇ ਉਹਨਾਂ ਨੂੰ ਇਹ ਸਾਰੀ ਖਬਰ ਜੋ ਮੈਂ ਦੱਸ ਦਿਆਂਗਾ। ਜਦੋਂ ਸਾਧ ਸੰਗਤ ਜੀ ਉਹ ਪਹਾੜੀ ਤੋਂ ਉਤਰ ਕੇ ਉਹ ਮਹਾਤਮਾ ਦੇ ਘਰ ਵੱਲ ਜਾਣ ਲੱਗਾ ਤਾਂ ਉਸ ਦੀ ਨਜ਼ਰ ਇੱਕ ਹੋਰ ਘਰ ਤੇ ਪਈ ਜੋ ਕੀੜੀਆਂ ਨੇ ਬਣਾਇਆ ਹੋਇਆ ਸੀ ਤੇ ਹੁਣ ਕੀੜੀਆਂ ਉਸ ਆਪਣੇ ਨਵੇਂ ਘਰ ਦੇ ਵਿੱਚ ਰਹਿ ਰਹੀਆਂ ਸਨ। ਨਵਾਂ ਘਰ ਪੁਰਾਣੇ ਘਰ ਤੋਂ ਥੋੜ੍ਹੀ ਦੂਰੀ ਤੇ ਸੀ। ਇਹ ਦੇਖ ਕੇ ਉਹ ਵਿਅਕਤੀ ਸਾਧ ਸੰਗਤ ਜੀ ਸੋਚਣ ਲੱਗਦਾ ਹੈ ਕਿ ਸ਼ਾਇਦ ਮਹਾਤਮਾ ਨੂੰ ਪਤਾ ਸੀ ਕਿ ਕੀੜੀਆਂ ਆਪਣਾ ਇੱਕ ਘਰ ਛੱਡ ਕੇ ਹੋਰ ਘਰ ਬਣਾ ਲੈਣਗੀਆਂ, ਇਸ ਲਈ ਹੀ ਮਹਾਤਮਾ ਨੇ ਮੈਨੂੰ ਸੱਤ ਦਿਨ ਦੇ ਬਾਅਦ ਆਉਣ ਲਈ ਕਿਹਾ ਸੀ। ਤੇ ਜਦੋਂ ਉਹ ਵਿਅਕਤੀ ਸਾਧ ਸੰਗਤ ਜੀ ਕੀੜੀਆਂ ਦਾ ਨਵਾਂ ਘਰ ਤੋੜਨ ਦੇ ਲਈ ਜਾਂਦਾ ਹੈ, ਉੱਥੇ ਜਾ ਕੇ ਦੇਖਦਾ ਹੈ ਤੇ ਕੀੜੀਆਂ ਉਸੇ ਹੀ ਕਤਾਰ ਦੇ ਵਿੱਚ ਆਪਣੇ ਘਰ ਦੇ ਵਿੱਚ ਭੋਜਨ ਇਕੱਠਾ ਕਰਨ ਦੇ ਲਈ ਲੱਗੀਆਂ ਹੋਈਆਂ ਸੀ। ਜੋ ਉਹਨਾਂ ਦਾ ਪੁਰਾਣਾ ਘਰ ਟੁੱਟਿਆ ਸੀ ਉਸ ਘਰ ਦੇ ਵਿੱਚੋਂ ਵੀ ਆਪਣਾ ਭੋਜਨ ਇਕੱਠਾ ਕਰਕੇ ਨਵੇਂ ਘਰ ਦੇ ਵਿੱਚ ਲਿਆ ਰਹੀਆਂ ਸਨ। ਇਹ ਦੇਖ ਕੇ ਹੁਣ ਨੌਜਵਾਨ ਦਾ ਜੋ ਮਨ ਸੀ ਉਹ ਥੋੜ੍ਹਾ ਜਿਹਾ ਕਮਜ਼ੋਰ ਪੈ ਗਿਆ, ਕਿਉਂਕਿ ਸਾਧ ਸੰਗਤ ਜੀ ਉਹ ਆਪ ਵੈਸੇ ਵੀ ਕਮਜ਼ੋਰ ਸੀ, ਕਿਉਂਕਿ ਉਹ ਕਰਮਾਂ ਦਾ ਮਾਰਿਆ ਹੋਇਆ ਸੀ। ਇਸ ਕਰਕੇ ਸਾਧ ਸੰਗਤ ਜੀ ਉਸਦੇ ਮਨ ਦੇ ਵਿੱਚ ਕੀੜਿਆਂ ਦੇ ਪ੍ਰਤੀ ਦਇਆ ਪੈਦਾ ਹੁੰਦੀ ਸੀ। ਉਹ ਮਨੁੱਖ ਚਾਹੁੰਦਾ ਤਾਂ ਸੀ ਸਾਧ ਸੰਗਤ ਜੀ ਕਿ ਕੀੜੀਆਂ ਦੀ ਮਦਦ ਕਰੇ, ਪਰ ਉਹ ਤਾਂ ਉਲਟ ਉਹਨਾਂ ਨੂੰ ਨੁਕਸਾਨ ਪਹੁੰਚਾ ਰਿਹਾ ਸੀ।
ਪਰ ਫਿਰ ਉਸ ਮਹਾਤਮਾ ਦੀ ਗੱਲ ਨੂੰ ਯਾਦ ਕਰਦੇ ਹੋਏ ਉਸ ਵਿਅਕਤੀ ਨੇ ਦੁਬਾਰਾ ਤੋਂ ਫਿਰ ਘਰ ਨੂੰ ਤੋੜਨਾ ਸ਼ੁਰੂ ਕੀਤਾ ਤੇ ਬੜੀ ਹੀ ਸਾਵਧਾਨੀ ਦੇ ਨਾਲ ਕਿ ਕਿਸੇ ਕੀੜੀ ਨੂੰ ਕੋਈ ਨੁਕਸਾਨ ਨਾ ਹੋਵੇ, ਉਸਨੇ ਘਰ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਤੇ ਹੁਣ ਘਰ ਤੋੜਨ ਦੇ ਲਈ ਥੋੜ੍ਹਾ ਜਿਹਾ ਸਮਾਂ ਵੱਧ ਲੱਗਾ ਸੀ, ਕਿਉਂਕਿ ਮਹਾਤਮਾ ਨੇ ਇਹ ਸ਼ਰਤ ਰੱਖੀ ਸੀ ਕਿ ਕਿਸੇ ਵੀ ਕੀੜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਾ। ਬੜੀ ਹੀ ਸਾਵਧਾਨੀ ਦੇ ਨਾਲ ਆਖਿਰਕਾਰ ਉਸ ਵਿਅਕਤੀ ਨੇ ਕੀੜੀਆਂ ਦੇ ਨਵੇਂ ਘਰ ਨੂੰ ਵੀ ਤਬਾਹ ਕਰ ਦਿੱਤਾ। ਨਵਾਂ ਘਰ ਤੋੜਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਉਸ ਦਾ ਮਨ ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀ, ਪਰ ਜਦੋਂ ਉਹ ਮਹਾਤਮਾ ਦੀ ਗੱਲ ਨੂੰ ਯਾਦ ਕਰਦਾ ਸੀ ਤੇ ਉਹ ਆਪਣੇ ਆਪ ਨੂੰ ਬੜਾ ਹੀ ਸ਼ੈਤਾਨ ਤੇ ਦਾਨਵ ਸਮਝਣ ਲੱਗਾ ਸੀ। ਘਰ ਆ ਕੇ ਰਾਤ ਨੂੰ ਸੌਣ ਦੇ ਸਮੇਂ ਸੋਚਣ ਲੱਗਾ ਕਿ ਮੈਂ ਕਿੰਨਾ ਸ਼ੈਤਾਨ ਤੇ ਦਾਨਵ ਹਾਂ, ਕਿ ਮੈਂ ਪੁਰਾਣਾ ਘਰ ਤਾਂ ਛੱਡਣਾ ਹੀ ਕੀ ਸੀ, ਮੈਂ ਤਾਂ ਕੀੜੀਆਂ ਨੂੰ ਕਿਤੇ ਵੀ ਵਸਣ ਦੇ ਲਈ ਕੋਈ ਜਗ੍ਹਾ ਹੀ ਨਹੀਂ ਦੇ ਰਿਹਾ, ਉਹ ਕੀੜੀਆਂ ਮੇਰੇ ਬਾਰੇ ਕੀ ਸੋਚਦੀਆਂ ਹੋਣਗੀਆਂ। ਇਸ ਤਰ੍ਹਾਂ ਮਨ ਦੇ ਵਿੱਚ ਖਿਆਲ ਲਿਆਉਂਦੇ ਹੋਏ ਇੱਕ ਵਾਰ ਫਿਰ ਤੋਂ ਉਸਨੇ ਜਾਣ ਦਾ ਫੈਸਲਾ ਕੀਤਾ। ਜਦੋਂ ਅਗਲੀ ਸਵੇਰ ਸਾਧ ਸੰਗਤ ਜੀ ਉਹ ਵਿਅਕਤੀ ਫਿਰ ਉੱਥੇ ਪਹੁੰਚਦਾ ਏ ਤਾਂ ਉਹ ਇਹ ਚੀਜ਼ ਦੇਖ ਕੇ ਹੈਰਾਨ ਰਹਿ ਜਾਂਦਾ ਏ ਕਿ ਇਸ ਵਾਰ ਕੀੜੀਆਂ ਨੇ ਸਾਧ ਸੰਗਤ ਜੀ ਇੱਕ ਹੋਰ ਨਵੀਂ ਜਗ੍ਹਾ ਤੇ ਆਪਣਾ ਘਰ ਬਣਾ ਲਿਆ ਸੀ ਤੇ ਉਹ ਤਾਂ ਕੀੜੀਆਂ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਐਨਰਜੀ ਦੇ ਨਾਲ ਕੰਮ ਕਰ ਰਹੀਆਂ ਸੀ ਤੇ ਇੱਕ ਰਾਤ ਦੇ ਵਿੱਚ ਹੀ ਉਹਨਾਂ ਨੇ ਪਹਿਲਾਂ ਨਾਲੋਂ ਵੀ ਵੱਡਾ ਘਰ ਬਣਾ ਲਿਆ ਸੀ ਤੇ ਫਿਰ ਤੋਂ ਆਪਣੇ ਘਰ ਦੇ ਵਿੱਚ ਅਨਾਜ ਇਕੱਠਾ ਕਰਨ ਦੇ ਲਈ ਉਹ ਆ ਜਾ ਰਹੀਆਂ ਸਨ। ਇਹ ਦੇਖ ਕੇ ਉਹ ਵਿਅਕਤੀ ਸੋਚਣ ਲੱਗਾ ਕਿ ਇਹ ਕੀੜੀਆਂ ਕਿੰਨੀਆਂ ਢੀਠ ਨੇ ਕਿ ਇਹਨਾਂ ਨੂੰ ਮੈਂ ਇੱਥੇ ਵਸਣ ਨਹੀਂ ਦੇ ਰਿਹਾ, ਇਹਨਾਂ ਦਾ ਘਰ ਤਬਾਹ ਕਰ ਰਿਹਾ, ਪਰ ਫਿਰ ਵੀ ਇਹ ਕੀੜੀਆਂ ਬਹੁਤ ਢੀਠ ਨੇ, ਇੱਥੋਂ ਜਾ ਨਹੀਂ ਰਹੀਆਂ। ਇਹ ਦੇਖਣ ਦੇ ਵਿੱਚ ਤਾਂ ਇੱਕ ਛੋਟੀ ਜਿਹੀ ਕੀੜੀ, ਛੋਟਾ ਜਿਹਾ ਜੀਵ ਏ, ਪਰ ਇਹ ਮੇਰੇ ਤੋਂ ਹਾਰ ਨਹੀਂ ਮੰਨ ਰਹੇ। ਇਹ ਬੜੀ ਹੈਰਾਨੀ ਦੀ ਗੱਲ ਏ। ਤਾਂ ਸਾਧ ਸੰਗਤ ਜੀ ਇਸ ਵਾਰ ਉਸ ਮਨੁੱਖ ਨੇ ਗੁੱਸੇ ਦੇ ਵਿੱਚ ਖਿੰਝ ਕੇ ਉਸ ਕੀੜੀਆਂ ਦੇ ਘਰ ਨੂੰ ਤਹਿਸ ਨਹਿਸ ਕਰਨਾ ਸ਼ੁਰੂ ਕਰ ਦਿੱਤਾ, ਪਰ ਇਸ ਵਾਰ ਕੁਝ ਕੀੜੀਆਂ ਉੱਥੇ ਹੀ ਮਰ ਗਈਆਂ ਤੇ ਕੁਝ ਕੀੜੀਆਂ ਸਾਧ ਸੰਗਤ ਜੀ ਉਸ ਮਨੁੱਖ ਦੇ ਪੈਰਾਂ ਥੱਲੇ ਆ ਕੇ ਹੀ ਮਰ ਗਈਆਂ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਉਹ ਚਲੋ ਗੁੱਸੇ ਚੋਂ ਬਾਹਰ ਆਉਂਦਾ ਏ, ਆ ਕੇ ਬੈਠ ਕੇ ਸੋਚਣ ਲੱਗਦਾ ਏ ਕਿ ਇਸ ਵਾਰ ਉਸਨੇ ਕੀੜੀਆਂ ਨੂੰ ਕਿੰਨੀ ਹਾਨੀ ਪਹੁੰਚਾਈ ਏ। ਉਸ ਦਾ ਮਨ ਬਹੁਤ ਹੀ ਜ਼ਿਆਦਾ ਦੁਖੀ ਹੋਇਆ, ਪਛਤਾਵੇ ਦੇ ਨਾਲ ਭਰ ਗਿਆ ਤੇ ਉਹ ਸਾਧ ਸੰਗਤ ਜੀ ਮਨੁੱਖ ਰੋਂਦਾ ਹੋਇਆ ਆਪਣੇ ਘਰ ਨੂੰ ਵਾਪਸ ਚਲਿਆ ਗਿਆ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਮਨੁੱਖ ਰਾਤ ਦੇ ਸਮੇਂ ਫਿਰ ਸੋਚਣ ਲੱਗਾ ਕਿ ਮੈਂ ਇਹਨਾਂ ਕੀੜੀਆਂ ਤੇ ਬਹੁਤ ਹੀ ਜ਼ਿਆਦਾ ਅੱਤਿਆਚਾਰ ਕਰ ਦਿੱਤਾ ਹੈ, ਪਰ ਇਸ ਤੋਂ ਇਲਾਵਾ ਹੋਰ ਅੱਤਿਆਚਾਰ ਮੇਰੇ ਤੋਂ ਨਹੀਂ ਹੋਣਾ ਤੇ ਨਾ ਹੀ ਮੈਂ ਕਰ ਸਕਦਾ ਹਾਂ।
ਇੰਨਾ ਸੋਚਣ ਤੋਂ ਬਾਅਦ ਅਗਲੀ ਸਵੇਰ ਸਾਧ ਸੰਗਤ ਜੀ ਉਹ ਮਨੁੱਖ ਆਪਣੇ ਘਰ ਦੇ ਵਿੱਚੋਂ ਥੋੜ੍ਹਾ ਜਿਹਾ ਆਟਾ ਲੈ ਕੇ ਤੇ ਉਸ ਪਹਾੜੀ ਤੇ ਪਹੁੰਚ ਜਾਂਦਾ ਹੈ। ਅੱਜ ਉਸ ਵਿਅਕਤੀ ਦੇ ਮਨ ਦੇ ਵਿੱਚ ਕੀੜੀਆਂ ਦੇ ਲਈ ਪਿਆਰ ਤੇ ਸ਼ਰਧਾ ਤੇ ਭਾਵਨਾ ਸੀ। ਅੱਜ ਉਹ ਕੀੜੀਆਂ ਦੀ ਮਦਦ ਕਰਨਾ ਚਾਹੁੰਦਾ ਸੀ। ਜਦੋਂ ਪਹੁੰਚ ਕੇ ਉਹ ਮਨੁੱਖ ਦੇਖਦਾ ਏ ਤਾਂ ਸਾਧ ਸੰਗਤ ਜੀ ਉਹ ਕੀੜੀਆਂ ਆਪਣੇ ਨਵੇਂ ਘਰ ਨੂੰ ਬਣਾਉਣ ਦੇ ਲਈ ਲੱਗੀਆਂ ਹੋਈਆਂ ਸੀ ਤੇ ਉਸਨੇ ਬੜੇ ਹੀ ਪਿਆਰ ਦੇ ਨਾਲ ਆਪਣੇ ਘਰ ਦੇ ਵਿੱਚੋਂ ਲਿਆਂਦਾ ਹੋਇਆ ਆਟਾ ਉਹਨਾਂ ਕੀੜੀਆਂ ਨੂੰ ਖਵਾਇਆ ਤੇ ਜੋ ਉਸ ਕੋਲ ਦਿਨ ਬਚੇ ਸਨ ਸੱਤ ਦਿਨਾਂ ਤੋਂ ਇਲਾਵਾ, ਸਾਧ ਸੰਗਤ ਜੀ ਉਹ ਹਰ ਰੋਜ਼ ਜਾਂਦਾ ਤੇ ਇਸੇ ਤਰ੍ਹਾਂ ਕੀੜੀਆਂ ਨੂੰ ਆਪਣੇ ਘਰ ਦੇ ਵਿੱਚੋਂ ਲਿਜਾ ਕੇ ਆਟਾ ਪਾ ਕੇ ਆਉਂਦਾ। ਤੇ ਸੱਤ ਦਿਨਾਂ ਤੋਂ ਬਾਅਦ ਦੇ ਵਿੱਚ ਜਦੋਂ ਉਹ ਮਨੁੱਖ ਮਨੁੱਖ ਮਹਾਤਮਾ ਦੇ ਕੋਲ ਜਾਂਦਾ ਏ ਤੇ ਮਹਾਤਮਾ ਨੂੰ ਜਾ ਕੇ ਕਹਿਣ ਲੱਗਦਾ ਏ ਕਿ ਮਹਾਤਮਾ ਮੈਨੂੰ ਮਾਫ਼ ਕਰ ਦਿਓ, ਮੈਂ ਉਹਨਾਂ ਕੀੜੀਆਂ ਦਾ ਘਰ ਤਬਾਹ ਵੀ ਕੀਤਾ ਹੈ, ਇੱਕ ਵਾਰ ਨਹੀਂ ਕੀਤਾ, ਚਾਰ ਵਾਰ ਕੀਤਾ ਹੈ। ਚਾਰ ਵਾਰ ਤੋੜਨ ਤੋਂ ਬਾਅਦ ਦੇ ਵਿੱਚ ਮੇਰੀ ਹਿੰਮਤ ਨਹੀਂ ਹੋਈ ਕਿ ਉਹਨਾਂ ਕੀੜੀਆਂ ਦਾ ਘਰ ਦੁਬਾਰਾ ਤੋਂ ਤੋੜਾਂ। ਇਹ ਗੱਲ ਮੈਂ ਚੰਗੀ ਤਰ੍ਹਾਂ ਸਮਝ ਸਕਦਾ ਕਿ ਮੈਂ ਤੁਹਾਡਾ ਦੱਸਿਆ ਹੋਇਆ ਕੰਮ ਪੂਰਾ ਨਹੀਂ ਕੀਤਾ ਤੇ ਤੁਸੀਂ ਮੈਨੂੰ ਤਰੀਕਾ ਵੀ ਨਹੀਂ ਦੱਸੋਗੇ ਜੋ ਕਿ ਮੈਨੂੰ ਮੇਰੇ ਬੁਰੇ ਸਮੇਂ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਮਦਦ ਕਰ ਸਕੇ। ਪਰ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਕਿਉਂਕਿ ਮੇਰਾ ਦਿਲ ਕਹਿੰਦਾ ਹੈ ਕਿ ਜੋ ਕੁਝ ਵੀ ਮੈਂ ਕੀਤਾ ਹੈ ਚੰਗਾ ਹੀ ਕੀਤਾ ਹੈ। ਇਸ ਦੇ ਲਈ ਮੈਂ ਤੁਹਾਡੇ ਤੋਂ ਆਗਿਆ ਲੈ ਕੇ ਮੈਂ ਆਪਣੇ ਘਰ ਨੂੰ ਵਾਪਸ ਜਾ ਰਿਹਾ। ਕਿਰਪਾ ਕਰਕੇ ਤੁਸੀਂ ਮੈਨੂੰ ਆਗਿਆ ਦਿਓ। ਇਹ ਸੁਣ ਕੇ ਸਾਧ ਸੰਗਤ ਜੀ ਮਹਾਤਮਾ ਨੇ ਮੁਸਕਰਾਉਂਦੇ ਹੋਏ ਉਸ ਮਨੁੱਖ ਨੂੰ ਕਿਹਾ ਕਿ ਬੇਟਾ ਜੀ ਤੁਸੀਂ ਕਿੱਥੇ ਚੱਲੇ ਹੋ, ਥੋੜ੍ਹੀ ਦੇਰ ਰੁਕ ਜਾਓ, ਜਲਪਾਨ ਤਾਂ ਕਰ ਲਓ, ਫਿਰ ਚਲੇ ਜਾਣਾ। ਇਹ ਕਹਿ ਕੇ ਮਹਾਤਮਾ ਉਸ ਮਨੁੱਖ ਦੇ ਲਈ ਪਾਣੀ ਲੈਣ ਜਾਂਦੇ ਨੇ। ਪਾਣੀ ਲਿਆ ਕੇ ਉਸ ਨੂੰ ਪਿਆ ਕੇ ਤੇ ਮਹਾਤਮਾ ਉਸ ਮਨੁੱਖ ਨੂੰ ਪੁੱਛਣ ਲੱਗਦੇ ਨੇ ਕਿ ਤੂੰ ਮੈਨੂੰ ਇਹ ਦੱਸ, ਆਖਿਰਕਾਰ ਤੂੰ ਉਹਨਾਂ ਕੀੜੀਆਂ ਦਾ ਘਰ ਤਬਾਹ ਕਿਉਂ ਨਹੀਂ ਕਰ ਸਕਿਆ? ਉਹ ਕੀੜੀਆਂ ਤਾਂ ਬਿਲਕੁਲ ਛੋਟੀਆਂ ਨੇ ਤੇ ਤੂੰ ਇੰਨਾ ਵੱਡਾ ਮਨੁੱਖ ਏ, ਤੂੰ ਇੰਨਾ ਮਿਹਨਤ ਕਰਨ ਦੇ ਬਾਵਜੂਦ ਵੀ ਤੂੰ ਉਹਨਾਂ ਦਾ ਘਰ ਏ ਜੋ ਤਬਾਹ ਨਹੀਂ ਕਰ ਸਕਦਿਆ ਕਰ ਸਕਿਆ। ਕਿਉਂ, ਕੀ ਹੋਇਆ, ਕਿੱਥੇ ਆ ਤੇਰੀ ਸ਼ਕਤੀ, ਤੇਰਾ ਬਲ? ਇਸ ਦਾ ਇਹ ਸਭ ਸੁਣ ਕੇ ਸਾਧ ਸੰਗਤ ਜੀ ਉਸ ਮਨੁੱਖ ਨੇ ਮਹਾਤਮਾ ਨੂੰ ਜਵਾਬ ਦਿੰਦੇ ਹੋਏ ਕਿਹਾ, ਮੈਂ ਉਹਨਾਂ ਦਾ ਘਰ ਜ਼ਰੂਰ ਤਬਾਹ ਕੀਤਾ ਸੀ, ਇੱਕ ਵਾਰ ਨਹੀਂ ਕੀਤਾ, ਕਈ ਵਾਰ ਕੀਤਾ ਸੀ, ਪਰ ਕਈ ਵਾਰ ਕਰਨ ਦੇ ਬਾਵਜੂਦ ਵੀ ਆਖਰ ਨੂੰ ਕਈ ਵਾਰ ਤਾਂ ਮੈਂ ਉਹਨਾਂ ਨੂੰ ਬਹੁਤ ਨੁਕਸਾਨ ਵੀ ਪਹੁੰਚਾਇਆ ਸੀ। ਪਰ ਜਦੋਂ ਨੁਕਸਾਨ ਪਹੁੰਚਾਇਆ ਮੇਰੇ ਦਿਲ ਨੂੰ ਬਹੁਤ ਠੇਸ ਪਹੁੰਚੀ ਕਿ ਕਿਉਂ ਮੈਂ ਇਹਨਾਂ ਨੂੰ ਦੁੱਖ ਦੇ ਰਿਹਾ, ਇਹਨਾਂ ਦਾ ਘਰ ਤੋੜ ਰਿਹਾ, ਕਿਉਂ ਮੈਂ ਇਹਨਾਂ ਨੂੰ ਹਾਨੀ ਪਹੁੰਚਾ ਰਿਹਾ, ਤੇ ਮੇਰਾ ਮਨ ਦੁਖੀ ਹੋ ਗਿਆ ਸੀ। ਦੁਖੀ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਉਹਨਾਂ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਆਪਣੇ ਘਰ ਦੇ ਵਿੱਚੋਂ ਆਟਾ ਲਿਜਾ ਕੇ ਉਹਨਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਇਹ ਸੁਣ ਕੇ ਸਾਧ ਸੰਗਤ ਜੀ ਮਹਾਤਮਾ ਕਹਿਣ ਲੱਗੇ ਕਿ ਇਹੀ ਤਾਂ ਸਿੱਖਣ ਦੀ ਚੀਜ਼ ਹੈ ਕਿ ਇੱਕ ਛੋਟੀ ਜਿਹੀ ਕੀੜੀ ਹੀ ਸਾਨੂੰ ਜੀਵਨ ਜ਼ਿੰਦਗੀ ਜਿਉਣ ਦਾ ਸੰਦੇਸ਼ ਦੇ ਜਾਂਦੀ ਹੈ। ਮੈਂ ਤੈਨੂੰ ਉਹਨਾਂ ਕੀੜੀਆਂ ਦਾ ਘਰ ਤਬਾਹ ਕਰਨ ਦੇ ਲਈ ਨਹੀਂ ਕਿਹਾ ਸੀ, ਮੈਂ ਸਿਰਫ ਤੈਨੂੰ ਇਸ ਕਰਕੇ ਹੀ ਭੇਜਿਆ ਸੀ ਕਿ ਤੂੰ ਉਹਨਾਂ ਕੀੜੀਆਂ ਤੋਂ ਥੋੜ੍ਹਾ ਬਹੁਤ ਸਿੱਖਿਆ ਲੈ ਸਕੇ, ਕੁਝ ਸਿੱਖ ਸਕੇ। ਮਹਾਤਮਾ ਉਸ ਮਨੁੱਖ ਨੂੰ ਕਹਿਣ ਲੱਗਦੇ ਆ ਕਿ ਦੇਖ ਬੇਟਾ, ਜੇਕਰ ਤੂੰ ਕੀੜੀਆਂ ਦਾ ਘਰ ਇੰਨੀ ਵਾਰ ਤੋੜਨ ਦੇ ਬਾਵਜੂਦ ਵੀ ਉਹਨਾਂ ਛੋਟੀਆਂ ਜਿਹੀਆਂ ਕੀੜੀਆਂ ਨੇ ਹਾਰ ਨਹੀਂ ਮੰਨੀ, ਇੱਕ ਜਗ੍ਹਾ ਤੋਂ ਉਹ ਦੂਸਰੀ ਜਗ੍ਹਾ ਤੇ ਆਪਣਾ ਘਰ ਬਣਾਉਣਾ ਸ਼ੁਰੂ ਕਰ ਦਿੰਦੀਆਂ ਸਨ। ਉਹ ਛੋਟਾ ਜਿਹਾ ਜੀਵ ਹਾਰ ਨਹੀਂ ਮੰਨਦਾ, ਪਰ ਅਸੀਂ ਮਨੁੱਖ ਥੋੜ੍ਹਾ ਜਿਹਾ ਕਸ਼ਟ ਕੀ ਆਉਂਦਾ, ਦੁੱਖ ਕੀ ਆਉਂਦਾ ਸਾਡੇ ਤੇ, ਅਸੀਂ ਹਾਰ ਮੰਨ ਲੈਂਦੇ ਹਾਂ, ਜਿਸ ਕਰਕੇ ਅਸੀਂ ਹਿੰਮਤ ਹਾਰ ਕੇ ਬੈਠ ਜਾਂਦੇ ਹਾਂ। ਫਿਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੋਸ਼ਿਸ਼ ਹੀ ਨਹੀਂ ਕਰਦੇ। ਤੇ ਇਸ ਤੋਂ ਇਲਾਵਾ ਕੁਝ ਲੋਕ ਤਾਂ ਇਸੇ ਤਰ੍ਹਾਂ ਦੇ ਹੁੰਦੇ ਨੇ ਕਿ ਉਹ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਤੇ ਹੀ ਲੱਗ ਜਾਂਦੇ ਨੇ। ਤੇ ਤੂੰ ਇਹਨਾਂ ਜਾਨਵਰਾਂ ਦੇ ਵਿੱਚ ਇੱਕ ਚੀਜ਼ ਤਾਂ ਦੇਖੀ ਹੋਵੇਗੀ ਕਿ ਉਹ ਜਾਨਵਰ ਕਦੇ ਵੀ ਆਪਣਾ ਖੁਦ ਜੀਵਨ ਖਤਮ ਨਹੀਂ ਕਰਦੇ। ਤੂੰ ਕਦੇ ਵੀ ਇਹ ਚੀਜ਼ ਨਹੀਂ ਸੁਣੀ ਹੋਵੇਗੀ ਕਿ ਕਿਸੇ ਜਾਨਵਰ ਨੇ ਆਤਮ ਹੱਤਿਆ ਕਰ ਲਈ, ਭਾਵੇਂ ਉਹ ਜਾਨਵਰ ਕਿੰਨਾ ਵੀ ਕਿੰਨਾ ਵੀ ਭੁੱਖਾ ਪਿਆਸਾ ਕਿਉਂ ਨਾ ਹੋਵੇ, ਦੁਖੀ ਕਿਉਂ ਨਾ ਹੋਵੇ, ਪਰ ਫਿਰ ਵੀ ਉਹ ਆਪਣੇ ਜੀਵਨ ਦੇ ਲਈ ਹਮੇਸ਼ਾ ਸੰਘਰਸ਼ ਕਰਦਾ ਰਹਿੰਦਾ ਹੈ। ਪਰ ਦੂਸਰੀ ਸਾਈਡ ਤੇ ਅਸੀਂ ਮਨੁੱਖ ਇੱਕ ਦੋ ਵਾਰ ਨਿਰਾਸ਼ ਹੋ ਕੇ ਆਪਣੀ ਜ਼ਿੰਦਗੀ ਤੋਂ ਆਪਣਾ ਜਿਹੜਾ ਜੀਵਨ ਹੈ ਉਸ ਨੂੰ ਖਤਮ ਕਰ ਲੈਂਦੇ ਹਾਂ। ਮੌਤ ਤੋਂ ਪਹਿਲਾਂ ਸਾਧ ਸੰਗਤ ਜੀ ਕਰਮ ਕਰਨਾ ਕਦੇ ਨਹੀਂ ਛੱਡਣਾ ਚਾਹੀਦਾ, ਕਿਉਂਕਿ ਮੌਤ ਤੋਂ ਬਾਅਦ ਦੇ ਵਿੱਚ ਤਾਂ ਮਨੁੱਖ ਪਰਮ ਵਿਸ਼ਰਾਮ ਦੇ ਵਿੱਚ ਚਲਾ ਹੀ ਜਾਂਦਾ ਹੈ, ਪਰ ਮੌਤ ਤੋਂ ਪਹਿਲਾਂ ਕਰਮ ਕਰਨਾ ਛੱਡ ਰਿਹਾ ਹੈ, ਨਿਰਾਸ਼ ਹੋ ਰਿਹਾ ਹੈ। ਜੇਕਰ ਤੁਹਾਡਾ ਇੱਕ ਘਰ ਟੁੱਟ ਰਿਹਾ ਹੈ ਤਾਂ ਤੁਸੀਂ ਸਾਧ ਸੰਗਤ ਜੀ ਦੂਸਰਾ ਘਰ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ, ਤੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਵੀ ਤੁਸੀਂ ਸੁਣਿਆ ਹੋਣਾ ਹੈ ਹਾਰ ਨਹੀਂ ਹੁੰਦੀ। ਤੂੰ ਉਹਨਾਂ ਕੀੜੀਆਂ ਨੂੰ ਦੇਖ ਚੁੱਕਿਆ ਹੈ, ਕੀੜੀਆਂ ਤੈਨੂੰ ਦੇਖਣ ਦੇ ਵਿੱਚ ਕਿੰਨੀਆਂ ਛੋਟੀਆਂ ਨੇ ਤੇ ਤੂੰ ਉਹਨਾਂ ਤੋਂ ਕਿੰਨਾ ਵੱਡਾ ਹੈ, ਪਰ ਉਹਨਾਂ ਦਾ ਜਿਹੜਾ ਮਨ ਹੈ ਉਹ ਤੁਹਾਡੇ ਤੋਂ ਬਹੁਤ ਜ਼ਿਆਦਾ ਵੱਡਾ ਹੈ, ਦ੍ਰਿੜ ਤੇ ਵਿਸ਼ਾਲ ਹੈ ਕਿ ਇੰਨੀ ਵਾਰ ਉਹਨਾਂ ਦਾ ਘਰ ਟੁੱਟਣ ਦੇ ਬਾਵਜੂਦ ਵੀ ਉਹਨਾਂ ਕੀੜੀਆਂ ਨੇ ਕਦੇ ਵੀ ਹਾਰ ਨਹੀਂ ਮੰਨੀ। ਤੇ ਦੂਸਰੀ ਸਿੱਖਿਆ ਸਾਧ ਸੰਗਤ ਜੀ ਇਹ ਹੁੰਦੀ ਹੈ ਕਿ ਜਦੋਂ ਸਾਡੇ ਤੇ ਕੋਈ ਮਾੜਾ ਸਮਾਂ ਆ ਜਾਂਦਾ ਹੈ ਤੇ ਸਾਨੂੰ ਇੱਦਾਂ ਲੱਗਣਾ ਮਹਿਸੂਸ ਹੋ ਜਾਂਦਾ ਹੈ ਕਿ ਇਹ ਸਮਾਂ ਸਾਡੇ ਤੋਂ ਕਦੇ ਵੀ ਨਹੀਂ ਜਾਵੇਗਾ, ਸਾਡੇ ਇਸ ਤਰ੍ਹਾਂ ਦੇ ਹੀ ਹਾਲਾਤ ਰਹਿਣਗੇ ਤੇ ਇਸ ਤਰ੍ਹਾਂ ਦਾ ਹੀ ਸਮਾਂ ਰਹੇਗਾ ਤੇ ਇਸ ਸਮੇਂ ਨੇ ਮੈਨੂੰ ਕਦੇ ਵੀ ਜਿਉਣ ਨਹੀਂ ਦੇਣਾ। ਤੇ ਆਪਣੇ ਇਹਨਾਂ ਹੀ ਖਿਆਲਾਂ ਦੇ ਵਿੱਚ ਜਿਨ੍ਹਾਂ ਦੀ ਅਸਲੀਅਤ ਦੇ ਵਿੱਚ ਕੋਈ ਹੋਂਦ ਤੱਕ ਨਹੀਂ ਹੁੰਦੀ ਸਾਧ ਸੰਗਤ ਜੀ, ਸਿਰਫ ਵਿਚਾਰ ਹੀ ਹੁੰਦੇ ਨੇ ਤੇ ਉਹੀ ਵਿਚਾਰ ਸਾਡੇ ਮਨ ਨੂੰ ਦੁਖੀ ਕਰ ਦਿੰਦੇ ਨੇ। ਤੇ ਇਸ ਲਈ ਸਾਧ ਸੰਗਤ ਜੀ, ਅਸੀਂ ਨੇ ਕੋਸ਼ਿਸ਼ ਕਰਨੀ ਵੀ ਛੱਡ ਦਿੱਤੀ ਏ, ਪਰ ਤੁਸੀਂ ਖੁਦ ਸੋਚੋ ਕਿ ਵਾਰ-ਵਾਰ ਪ੍ਰਕਿਰਤੀ ਸਾਨੂੰ ਹਾਨੀ ਤੇ ਨੁਕਸਾਨ ਜ਼ਰੂਰ ਪਹੁੰਚਾਏਗੀ, ਪਰ ਕਦੋਂ ਤੱਕ ਪਹੁੰਚਾਉਂਦੀ ਰਹੇਗੀ? ਜੇਕਰ ਅਸੀਂ ਵਾਰ-ਵਾਰ ਫੇਰ ਤੋਂ ਡਿੱਗ ਕੇ ਉੱਠਾਂਗੇ, ਹਰ ਰੋਜ਼ ਇੱਕ ਨਵੀਂ ਕੋਸ਼ਿਸ਼ ਕਰਦੇ ਰਹਾਂਗੇ, ਤਾਂ ਪ੍ਰਕਿਰਤੀ ਵੀ ਸਾਧ ਸੰਗਤ ਜੀ ਸਾਡੇ ਸਾਹਮਣੇ ਗੋਡੇ ਟੇਕ ਦੇਵੇਗੀ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਉਹ ਵੀ ਸਾਡੇ ਉੱਪਰ ਇੱਕ ਦਿਨ ਦਇਆਵਾਨ ਹੋ ਜਾਵੇਗੀ, ਕਿਰਪਾਲੂ ਹੋ ਜਾਵੇਗੀ ਤੇ ਇੱਕ ਦਿਨ ਸਾਨੂੰ ਸਭ ਕੁਝ ਦੇਵੇਗੀ ਜਿਸ ਦੀ ਅਸੀਂ ਕਾਮਨਾ ਕੀਤੀ ਸੀ। ਸਾਡੇ ਮਨ 'ਚ ਖਿਆਲ ਸੀ ਕਿ ਅਸੀਂ ਇਹ ਚੀਜ਼ ਬਣਾਈਏ, ਇਹ ਕਰੀਏ। ਤੂੰ ਇਹ ਤਾਂ ਦੇਖਿਆ ਕਿ ਉਹਨਾਂ ਕੀੜੀਆਂ ਨੂੰ ਤੂੰ ਹੀ ਤਬਾਹ ਕਰਨ ਦੇ ਲਈ ਪਹੁੰਚਿਆ ਸੀ, ਪਰ ਇਹ ਗੱਲ ਵੀ ਤੂੰ ਦੇਖੀ ਏ ਕਿ ਆਖਰ ਨੂੰ ਫਿਰ ਤਬਾਹ ਕਰਨ ਤੋਂ ਬਾਅਦ ਵਿੱਚ ਉਹਨਾਂ ਕੀੜੀਆਂ ਨੂੰ ਤੂੰ ਹੀ ਆਟਾ ਦੇਣ ਦੇ ਲਈ ਪਹੁੰਚਿਆ ਸੀ, ਮਦਦ ਕਰਨ ਦੇ ਲਈ। ਤੂੰ ਹੀ ਉਹਨਾਂ ਤੇ ਕਿਰਪਾਲੂ ਹੋ ਗਿਆ ਸੀ। ਪਰ ਇਸ ਤਰ੍ਹਾਂ ਕਿਉਂ ਹੋਇਆ? ਕਿਉਂਕਿ ਤੂੰ ਦੇਖਿਆ ਸੀ ਕਿ ਉਹ ਛੋਟੇ-ਛੋਟੇ ਜੀਵ ਕੀੜੀਆਂ ਆਪਣੀ ਹਾਰ ਨਹੀਂ ਮੰਨ ਰਹੀਆਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨੋਗੇ ਤਾਂ ਇੱਕ ਨਾ ਇੱਕ ਦਿਨ ਇਹ ਪ੍ਰਕਿਰਤੀ ਤੁਹਾਨੂੰ ਉਹ ਹਰ ਇੱਕ ਚੀਜ਼ ਦੇਵੇਗੀ ਜੋ ਤੁਸੀਂ ਆਪਣੇ ਜੀਵਨ ਦੇ ਵਿੱਚ ਪਾਉਣਾ ਚਾਹੁੰਦੇ ਹੋ। ਇਸੇ ਲਈ ਸਾਧ ਸੰਗਤ ਜੀ, ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖੋ ਕਿ ਮਿਹਨਤ ਕਰਦੇ ਜਾਓ, ਕਰਮ ਕਰਦੇ ਜਾਓ ਤੇ ਇੱਕ ਨਾ ਇੱਕ ਦਿਨ ਇਹ ਪ੍ਰਕਿਰਤੀ ਤੁਹਾਡੇ ਉਹ ਕਰਮ ਦਾ ਫਲ ਤੁਹਾਨੂੰ ਜ਼ਰੂਰ ਦੇਵੇਗੀ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਵੇਗੀ ਕਿ ਤੁਹਾਨੂੰ ਅੱਜ ਦੀ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਵੀ ਸੁਣ ਕੇ ਉਹਨੂੰ ਵੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਸਿੱਖਿਆ ਮਿਲੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਸੰਗਤਾਂ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਬਣੀ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਮਿਹਰ ਭਰਿਆ ਹੱਥ ਰੱਖਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।